ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਵਾਂ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਔਲਖ ਡੇਅਰੀ ਫਾਰਮ ਤੇ ਆਏ ਆ ਵੀਰ ਸ਼ੇਰੇ ਹੋਣ ਦੇ ਕੋਲ। ਸੋ ਸਾਰੇ ਸੱਜਣ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਪਸ਼ੂ ਵਪਾਰ ਦਾ ਵੀਰ ਹੋਣੀ ਕੰਮ ਕਰਦੇ ਆ, ਕਾਫੀ ਲੰਬੇ ਸਮੇਂ ਤੋਂ ਕਰਦੇ ਆ ਰਹੇ ਨੇ। ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਆ, ਠੀਕ ਆ ਜੀ, ਤੇ ਬਿਲਕੁਲ ਆਪਾਂ ਅਪਡੇਟ ਦੇ ਰਾਹੀਂ ਤੁਹਾਨੂੰ ਜਿਹੜੇ ਪਸ਼ੂ ਐਨੀਮਲ ਆ ਉਹ ਪੰਜ ਚਾਰ ਨਗ ਜਿਹੜੇ ਹਰੇਕ ਪੂਰ ਦੇ ਵਿੱਚ ਦਿਖਾ ਦਿੰਦੇ ਆ, ਠੀਕ ਹੈ ਜੀ। ਅੱਜ ਵੀ ਤੁਹਾਨੂੰ ਚਾਰ ਵਹਿੜਾਂ ਦਿਖਾਉਣੀਆਂ ਨੇ ਇਸ ਵੀਡੀਓ ਦੇ ਵਿੱਚ। ਇੱਕ ਮੱਝ ਦਿਖਾ ਦਿਆਂਗੇ, ਭੋਡੀ ਮੱਝ ਆ, ਤਕਰੀਬਨ ਹਜੇ ਨਰਮਾ ਥੱਲਿਓਂ। ਜਿਹੜੇ ਮੇਰੇ ਫਾਰਮਰ ਭਰਾ ਕੋਈ ਚੰਗੇ ਪਸ਼ੂ ਧਨ ਦੀ ਭਾਲ ਦੇ ਵਿੱਚ ਆ, ਵੱਡੀ ਮੱਝ ਆ, ਬਾਕੀ ਕੀ ਤਸੱਲੀ ਆ, ਕੀ ਰਿਕਾਰਡ ਤੇ ਆ, ਕੀ ਡਿਟੇਲ ਜਿਹੜੀ ਇਹਦੀ ਆਈ ਆ, ਬੈਕਗ੍ਰਾਉਂਡ, ਠੀਕ ਆ ਜੀ, ਉਹ ਪ੍ਰੋਪਰ ਇਨਫੋਰਮੇਸ਼ਨ ਜਿਹੜੀ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਦੋ ਵਹਿੜਾਂ ਗੱਭਣ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ ਜੀ, ਦੋ ਸੂਈਆਂ ਸਵਾਈਆਂ ਨੇ, ਕ੍ਰੋਸ ਅੰਗ ਦੇ ਵਿੱਚ ਆ। ਬਾਕੀ ਕੱਲੀ ਕੱਲੀ ਗੱਲ, ਕੱਲੀ ਕੱਲੀ ਡਿਟੇਲ ਮੇਰੇ ਭਰਾਵਾਂ ਨੂੰ ਮਿਲ ਜੂਗੀ। ਤਰੀਕ ਅੱਜ ਵੀਹ ਨਵੰਬਰ, ਸਮਾਂ ਦੋਸਤੋ ਕੋਈ ਦੁਪਹਿਰ ਦੇ ਦੋ ਕੁ ਵਜੇ ਦਾ ਟਾਈਮ ਆ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਦੇ ਆ, ਆਪਣੀ ਵੀਡੀਓ ਖਾਸ ਤੌਰ ਤੇ ਮੇਰਾ ਭਰਾ ਕੋਈ ਵੀ ਵੇਖਣ ਵੇਖ ਕੇ, ਠੀਕ ਆ ਜੀ, ਵਿਜ਼ਿਟ ਕਰੂਗਾ ਤੇ ਚੋ ਕੇ ਪਸਮਾ ਕੇ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ, ਉਹ ਆਪਦੀ ਤਸੱਲੀ ਕਰ ਲਿਆ ਜੇ। ਜਿਹੜੇ ਪਸ਼ੂ ਗੱਭਣ ਦਿਖਾਵਾਂਗੇ ਤਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਸ਼ੇਰੇ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਜੀ? ਜੀ ਠੀਕ ਠਾਕ ਸਭ?
ਬੜੇ ਵਧੀਆ ਵੀਰੇ, ਠੀਕ ਠਾਕ? ਬਹੁਤ ਵਧੀਆ ਭਾਜੀ।
ਹਾਂਜੀ, ਵਧੀਆ ਚੱਲੀ।
ਲੈ ਵੀ ਸ਼ੇਰੇ ਵੀਰ, ਚਲੋ ਰੂਟੀਨ ਦੇ ਵਿੱਚ ਹੀ ਆਪਣਾ ਕਾਰੋਬਾਰ ਆ, ਤਕਰੀਬਨ ਮੈਨੂੰ ਲੱਗਦਾ ਵੀ ਗੈਪ ਪੈ ਜਾਂਦਾ ਉਦੋਂ ਜਦੋਂ ਕੋਈ ਚਲੋ ਸੀਜ਼ਨ ਦਾ ਟਾਈਮ ਹੋਵੇ, ਨਹੀਂ ਤਾਂ ਆਪਾਂ ਪਿੱਛੇ ਜੇ ਵੀ ਇੱਕ ਵੀਡੀਓ ਬਣਾਈ ਆ, ਬਿਲਕੁਲ ਕੀਤੀ ਅਪਡੇਟ ਭੈਣ ਭਰਾ ਸਾਰਿਆਂ ਦੇ ਸਾਹਮਣੇ।
ਹਾਂਜੀ ਹਾਂਜੀ। ਆ ਚਾਰ ਪੰਜ ਦਿਨ ਹੋ ਗਏ ਜੀ ਅਜੇ।
ਅੱਠ ਸੱਤ ਕੁ ਦਿਨ ਹੋ ਗਏ ਆ, ਪੰਜ ਚਾਰ ਕੁ ਦਿਨ ਹੋ ਗਏ, ਹਫਤੇ ਦੇ ਅੰਦਰ ਅੰਦਰ ਹੀ ਹੋਈ ਆ ਟਾਈਮ।
ਹਾਂਜੀ ਹਾਂ ਹਾਂਜੀ
ਅੱਜ ਸ਼ੇਰੇ ਵੀਰ ਆਪਣੇ ਕੋਲ ਪੰਜ ਨਗ ਨੇ, ਚਾਰ ਵਹਿੜਾਂ ਤੇ ਇੱਕ ਮੱਝ ਲਿਆਂਦੀ ਹਨਾ।
ਹਾਂਜੀ, ਮੋਹ ਬਹੁਤ ਚੰਗੀ ਆ ਜੀ, ਵੱਡੀ ਝੋਟੀ ਆ ਦੂਜਣ।
ਮੱਝ ਦਾ ਵੀ ਮੈਂ ਵੇਖ ਰਿਹਾ ਸੀਗਾ ਵੀ ਬਾਕੀ ਢਾਂਚਾ ਢੂੰਚਾ ਇਹ ਕਰਮ ਵਾਲੀ ਨੂੰ ਲਹਿਦਾ ਲੱਗਾ ਹਨਾ,
ਬੰਦੇ ਜਿਹੜੇ ਆਖ ਦਿੰਦੇ ਵੀ ਬੰਦਾ ਨਹੀਂ ਉਧਰ ਉਧਰ ਹੀ ਦੀਦਾ, ਵਾਕਿਆ ਹੀ ਨਹੀਂ ਇਹਦੇ ਦੀਦਾ।
ਵੀ ਅੱਜ ਆਰ ਪਾਰ ਜਿਹੜਾ ਬਣ ਕੇ ਬੰਦਾ ਨਹੀਂ ਦਿਸੂਗਾ ਹਨਾ।
ਹਾਂ, ਬੰਦਾ ਨਹੀਂ ਦੀਦਾ ਝੋਟੀ ਦੇ ਯਾਰ, ਪਰ
ਸੋ ਮੱਝ ਆਪਾਂ ਉਹੋ ਜਿਹੀ ਦਿਖਾ ਦੇਣੀ ਆ, ਠੀਕ ਆ ਜੀ, ਹਜੇ ਕੱਚੀ ਹੈਗੀ ਹਨਾ,
ਅਜੇ ਦਿਨ ਲੈਂਦੀ ਹੈ ਰਵੀ ਰਾਜ, ਦਸ ਦਿਨ ਰਹਿੰਦੇ ਦਿਨ ਪੂਰੇ ਹੋਣ ਚ।
ਦਸ ਦਿਨ ਲੈਂਦੀ ਆ
ਬਾਕੀ ਕੋਈ ਨਹੀਂ, ਜਦੋਂ ਆਪਾਂ ਗਏ ਉਹਦੇ ਤੇ ਸਾਰੀ ਡਿਟੇਲ ਦੇ ਦਿਆਂਗੇ।
ਬਿਲਕੁਲ।
ਠੀਕ ਹੈ ਜੀ।
ਸੋ ਸ਼ੁਰੂਆਤਾਂ ਕਰਦੇ ਆ ਸ਼ੇਰੇ ਵੀਰ ਪਹਿਲੇ ਨੰਬਰ ਤੋਂ, ਜਿਹੜੀਆਂ ਸੂਈਆਂ ਵਹਿੜਾਂ ਦੋ ਆ।
ਹਾਂਜੀ,
ਪਹਿਲੇ ਨੰਬਰ ਤੇ ਆਪਣੇ ਕੋਲ ਵਹਿੜ ਆ, ਇਹਦਾ ਕੀ ਵੇਰਵਾ ਜੀ?
ਇਹਦਾ ਵੇਰਵਾ ਜੀ, ਇਹ ਕੋਈ ਦੂਜਾ ਲਾ ਲੇ, ਕੋਈ ਤੀਜਾ ਲਾ ਲੇ, ਪਰਸੋਂ ਦੀ ਸੂਈ ਆ, ਕੋਈ ਦਸ ਗਿਆਰਾਂ ਕਿਲੋ ਬੋਲਾ, ਵੱਛੀ ਮਗਰ ਆ, ਬਹੁਤ ਚੰਗੀ।
ਠੀਕ ਹੈ, ਓਕੇ, ਠੀਕ ਹੈ ਭਰਾ।
ਤੇ ਬਾਕੀ ਕਰਾਓ ਚੈੱਕ ਤੁਸੀਂ।
ਲਓ ਜੀ, ਮਗਰ ਐਰ ਸ਼ਰ ਦੇ ਵਿੱਚ ਵੱਛੀ ਆ ਗਈ ਹੈ, ਠੀਕ ਹੈ ਜੀ, ਮਗਰ ਵੱਛੀ ਹੈ, ਸੂਆ ਦੂਜਾ ਹੈ ਜੀ।
ਦੂਜਾ ਲਾ ਲੇ, ਕੋਈ ਤੀਜਾ ਵੀ ਲਾ ਲੇ ਭੈਣ ਭਰਾ, ਕੋਈ ਗੱਲ ਨਹੀਂ ਆਪਾਂ ਨੂੰ।
ਲਓ ਜੀ, ਕੋਈ ਤੀਜਾ ਮੰਨ ਲਏ, ਇਸ ਵਕਤ ਕਿੰਨਾ, ਬਾਰਾਂ ਤੇਰਾਂ ਕਿਲੋ?
ਹਾਂਜੀ, ਗਿਆਰਾਂ ਬਾਰਾਂ ਕਿਲੋ ਹੋਊਗਾ,
ਲਓ ਜੀ, ਗਿਆਰਾਂ ਬਾਰਾਂ ਕਿਲੋ ਜਿਹੜਾ ਦੋਸਤੋ ਇਸ ਵਕਤ ਬੌਲਾ ਹੈ, ਪਰਸੋਂ ਦੀ ਸੂਈ ਹੈ ਤੇ ਤੀਜਾ ਦਿਨ।
ਨਾੜੂ ਨਾਲ ਆ ਜੀ।
ਬਾਕੀ ਵੇਨ ਸਪੂਨ ਤੋਂ ਤੁਸੀਂ ਵੇਖੋ ਹਵਾਨੇ ਲੇਵੇ ਦੇ ਉੱਪਰ ਕਾਫੀ ਮੋਟੀਆਂ ਨਾੜਾਂ ਨੂੜਾਂ ਤੁਹਾਨੂੰ ਦਿਖਾਈ ਦੇਣਗੀਆਂ। ਚਵਾਈ ਦੀ ਵੀਰ ਦੱਸ ਦੇ ਸ਼ੇਰੇ ਕਿੱਦਾਂ ਵੈੜ?
ਚੋਣ ਚੰਗੀ ਹੈ ਜੀ।
ਠੀਕ ਹੈ ਜੀ। ਲਓ ਜੀ, ਚੋਣ ਚੰਗੀ ਆ। ਬਾਕੀ ਆਹ ਥਣ ਥੱਪਾ ਕਰਮ ਵਾਲੀ ਨੂੰ ਇੱਧਰ ਬਹਿਣੀ ਵਾਲੇ ਪਾਸਿਓਂ ਤੁਸੀਂ ਇੱਕ ਵਾਰੀ ਨਿਗਾਹ ਦੇ ਵਿੱਚੋਂ ਕੱਢੋ। ਚਵਾਈ ਚੰਗੀ ਆ, ਕੋਈ ਵੀ ਸੱਜਣ ਜਿੱਦਾਂ ਮਰਜ਼ੀ ਤਸੱਲੀ ਕਰੇ ਆਣ ਕੇ। ਨਾੜ ਨੂੜ ਦੋਵੇਂ ਪਾਸੇ ਮੋਟੀ, ਮਿਲਕ ਵੀ, ਬਾਕੀ ਵੈਸੇ ਵੀ ਬਰੀਕ ਨਾੜਾਂ ਵੀ ਕਾਫੀ ਲੇਵੇ ਦੇ ਉੱਪਰ ਨੇ, ਠੀਕ ਆ। ਹਾਈਟ ਵੱਡੀਆਂ ਦੇ ਵਿੱਚ ਵੀ ਆ ਜਾਂਦੀ ਆ, ਮੀਡੀਅਮ ਤੋਂ ਉੱਚੀ ਆ, ਠੀਕ ਆ ਜੀ। ਲੰਬਾਈ ਲੰਬੂਈ ਵੇਲ ਵੂਲ ਚੰਗੀ ਆ ਬੈਠ ਦੀ। ਸੋ ਤੀਜਾ ਸੂਆ, ਮਗਰ ਵੱਛੀ ਆ। ਸੋ ਸਟਾਰਟਿੰਗ ਜਿਹੜੀ ਹੁਣ ਆਪਾਂ ਬੌਲੀ ਦੀ ਤੁਹਾਨੂੰ ਅਕਾਊਂਟ ਕਰਾ ਦਿੱਤਾ ਵੀ ਗਿਆਰਾਂ ਬਾਰਾਂ ਬਾਰਾਂ ਕਿਲੋ ਬੌਲਾ ਹੀ ਇਹਦੇ ਥੱਲੇ।
ਓਕੇ ਸ਼ੇਰੇ, ਹੁਣ ਤਕਰੀਬਨ ਦੋ ਕੁ ਵਜੇ ਦਾ ਸਮਾਂ, ਸਵੇਰ ਚਵਾਈ ਦਾ ਟਾਈਮ ਕੀ ਰਿਹਾ ਫਿਰ?
ਪੰਜ ਵਜੇ ਦਾ ਜੀ।
ਲਓ ਜੀ, ਸਵੇਰ ਜਿਹੜਾ ਦੋਸਤੋ ਪੰਜ ਵਜੇ ਚਵਾਈ ਦਾ ਟਾਈਮ ਆ, ਹੁਣ ਦੁਪਹਿਰ ਦੇ ਦੋ ਵੱਜਣ ਡਏ ਆ, ਠੀਕ ਆ ਜੀ। ਉਹ ਹਿਸਾਬ ਨਾਲ ਮੇਰੇ ਵੀਰ ਜੱਜਮੈਂਟ ਕਰ ਲਿਓ, ਹਜੇ ਤਿੰਨ ਘੰਟੇ ਪਏ ਆ ਟਾਈਮੋ ਟਾਈਮ ਚਵਾਈ ਚਵਾਈ ਦੇ ਵਿੱਚ, ਠੀਕ ਆ ਜੀ।
ਆਪਣਾ ਉਹ ਨਹੀਂ ਜੀ ਡੰਗਰ ਜੇ ਮੰਨ ਲਓ ਵੀਡੀਓ ਪਾਉਣੀ, ਕੋਈ ਡੰਗਰ ਰੋਕ ਕੇ ਨਹੀਂ ਪਾਉਣੀ।
ਆਹ
ਹਾਂ, ਜੋ ਹੈਗਾ ਆਪਾਂ ਉਹਨਾਂ ਕੁ ਦੱਸਾਂਗੇ। ਇਹਦੇ ਕੋਲ ਦਸ ਗਿਆਰਾਂ ਕਿਲੋ ਬੋਲਾ ਵਾ, ਇੰਨਾ ਕੁ ਆਪਾਂ ਚਵਾ ਕੇ ਦੇ ਦੇਣਾ, ਬਾਕੀ ਅਗਲੇ ਦੇ ਕਰਮ, ਜਿੰਨੀ ਅਗਲਾ ਸੇਵਾ ਕਰ ਲੂਗਾ ਓਨਾ ਚੋਲੂ।
ਆ ਸਹੀ ਆ, ਬਸ ਬਸ ਉਹਨਾਂ ਚੋਲੂਗਾ।
ਹਾਂਜੀ,
ਲਓ ਵੀ ਇਹ ਗੱਲ ਪੱਕੀ ਗੱਲ ਆ, ਠੀਕ ਆ ਜੀ। ਤੇ ਹੁਣ ਮੌਕੇ ਦੀਆਂ ਗੱਲਾਂ ਬਾਤਾਂ ਹੋ ਹੁੰਦੀਆਂ ਪਈਆਂ ਨੇ। ਤੇ ਇਹ ਸ਼ੇਰੇ ਕੀ ਮੁੱਲ ਕੀ ਰੇਟ ਦੀ ਆ?
ਬਿਲਕੁਲ ਜਾਇਜ਼ ਰਾਜਵੀਰ, ਇਹ ਬਤਾਲੀ ਹਜ਼ਾਰ ਦੀ ਹਾਂ ਨਾ ਕਰ ਦਈਏ।
ਹਾਂਜੀ, ਬਤਾਲੀ ਦੀ ਦੇ ਦਿਓ, ਬਤਾਲੀ ਦੀ ਦੇ ਦਿਓ, ਬਾਕੀ ਚਲੋ ਆਏ ਗਏ ਤਾਂ ਮੌਕੇ ਤੇ ਕਰ ਦਿਆ ਜੀ।
ਹਾਂਜੀ, ਕੋਈ ਨਹੀਂ, ਕਰ ਦਿਆਂ ਕਰ ਦਿਆਂ ਕਰ ਦਿਆਂਗੇ, ਕੋਈ ਗੱਲ ਨਹੀਂ।
ਲਓ ਜੀ, ਬਿਆਲੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ, ਵੱਛੀ ਮਗਰ ਆ।
ਕੋਈ
ਚਲੋ ਇੱਕ ਦੀਆਂ ਦੋ ਬਣ ਗਈਆਂ ਅੱਜ ਤੋਂ, ਠੀਕ ਆ ਜੀ।
ਜਿਹੜਾ ਕੋਈ ਭੈਣ ਭਰਾ ਫੋਨ ਲਾਊਗਾ, ਕੋਈ ਨਹੀਂ, ਮਾਨਤਾਨ ਕਰਾਂਗੇ ਜ਼ਰੂਰ।
ਕਰ ਦਿਓ ਕਰ ਦਿਓ, ਠੀਕ ਆ ਜੀ।
ਹਾਂਜੀ,
ਆ ਦੇਖੋ,
ਦੁੱਧ ਵਧੇਰੇ ਕਰੂਗਾ, ਇਹ ਤਾਜੀ ਸੂਈ ਹੈ ਨਾ, ਦੁੱਧ ਚੌਦਾਂ ਪੰਦਰਾਂ ਕਿਲੋ ਦੇਈ ਜਾਊਗੀ।
ਆ ਆ ਦਿੱਤੀ ਜਾਊਗੀ ਹਨਾ, ਹੱਸ ਖੇਡ ਕੇ ਕਰਮ ਵਾਲੀ ਆ।
ਹਾਂ, ਬਾਕੀ ਵੱਛੀ ਵੇਖੋ ਕਿੱਡੀ ਚੰਗੀ ਮਗਰ, ਐਰ ਸ਼ਹਿਰ ਦੀ ਵਹਿੜ ਆ, ਵੱਛੀ ਮਗਰ ਬਹੁਤ ਜ਼ਿਆਦੀ ਚੰਗੀ, ਬਹੁਤ ਚੰਗੀ ਵੱਛੀ ਹੈ।
ਮਗਰ ਵੱਛੀ ਵੀ ਨਿਰੀ ਟੂੰਬ ਆ ਗਈ ਹੈ, ਠੀਕ ਆ ਜੀ। ਵੱਛੀ ਵੀ ਪੂਰੀ ਖੂਬਸੂਰਤ ਆ, ਨਿੱਗਰ ਤੇ ਪੂਰੀ ਐਕਟਿਵ। ਅੱਗੇ ਸੈਕਿੰਡ ਨੰਬਰ ਤੇ ਆਹ ਵੈੜ ਗਾਂ ਤੁਹਾਨੂੰ ਵਿਖਾ ਦਿੰਨੇ ਆ। ਤੇ ਇਹਦਾ ਸ਼ੇਰੇ ਇਹ ਵੀ ਤਾਜੀ ਸੂਈ ਆਪਣੇ ਕੋਲ,
ਹਾਂਜੀ, ਇਹ ਵੀ ਤਾਜੀ ਹੈ ਜੀ, ਇਹਨੂੰ ਸੂਈ ਨੂੰ ਹੋ ਗਿਆ ਚਾਰ ਪੰਜ ਦਿਨ।
ਚਾਰ ਪੰਜ ਦਿਨ ਇਹ ਬੱਚਾ ਮਗਰ ਇਹਦੇ, ਠੀਕ ਆ ਜੀ।
ਇਹ ਬੱਚਾ ਜੀ ਮਗਰ ਇਹਦੇ।
ਡੱਬਾ ਮਗਰ ਬੱਚਾ ਇਹਦੇ, ਬੱਚਾ ਮੇਲ ਕਾਫ ਆ। ਸੂਆ ਇਹਦਾ ਵੀ ਹੋਊਗਾ ਦੂਜਾ ਕਿ ਤੀਜਾ?
ਹਾਂਜੀ, ਦੂਜਾ ਜੀ, ਇਹਦਾ ਗਰੰਟੀ ਵਾਲਾ ਦੂਜਾ, ਜਿਹੜਾ ਦੂਜਾ ਵਾ ਉਹਨੂੰ ਦੂਜਾ ਹੀ ਕਵਾਂਗੇ, ਕਿਉਂ ਭੈਣ ਭਰਾ ਕੋਈ ਉਹ ਗੱਲ 'ਚ ਕੀ ਇਤਰਾਜ਼ ਕਰ ਲੈਂਦੇ ਆ।
ਲਓ ਜੀ ਦੂਜਾ ਸੂਆ, ਠੀਕ ਆ। ਆ ਵੀ ਚਲੋ ਸਾਰੇ ਵੀਰ ਵੀ ਬਾਕੀ ਆਪਦੇ ਸਿਆਣੇ, ਆਪੋ ਆਪਣੀ ਸਮਝ ਵੀ ਕਿਸੇ ਨੇ ਲਾ ਲੈਣੀ ਹੁੰਦੀ ਆ।
ਹਾਂ ਹਾਂ,
ਦੂਜਾ ਸੂਆ ਸ਼ੇਰੇ, ਚੌਥੇ ਦਿਨ ਦੀ ਸੂਈ ਥੱਲੇ ਕਿੰਨਾ ਬੌਲਾ ਦੁੱਧ ਇਹਦੇ ਥੱਲੇ?
ਇਹਦੇ ਥੱਲੇ ਤੁਸੀਂ ਦੁੱਧ ਕਿਲੋ ਜਾਂ ਬੌਲਾ ਕਿਲੋ ਭਾਈ ਬਾਰਾਂ ਲੀਟਰ ਹੋਊਗਾ, ਜੇ ਚਵਾਈ ਗਿਣੀ ਆ ਤੇ ਫਿਰ ਤੇ ਮੰਨ ਲਓ ਦਸ ਕਿਲੋ ਦੀ ਬਾਲਟੀ ਵੀ ਉਹਦੀ ਕੱਢ ਦੂਗੀ, ਤੇ ਬਾਕੀ ਜਿਹੜਾ ਦੁੱਧ ਆ ਦੁੱਧ ਇੰਨਾ ਹੋਊਗਾ ਗਿਆਰਾਂ ਬਾਰਾਂ ਕਿਲੋ ਹੋਊਗਾ ਜੀ।
ਆ ਲਓ ਜੀ ਗਿਆਰਾਂ ਬਾਰਾਂ ਕਿਲੋ ਦੁੱਧ। ਬਾਕੀ ਥਣ ਵੇਖੋ,
ਚਵਾਈ ਬਹੁਤ ਜ਼ਿਆਦਾ ਚੰਗੀ ਰਾਏ ਵੀਰ,
ਆਹ ਦੇਖੋ,
ਚਵਾਈ ਤੋਂ ਮੰਨ ਲਓ ਵੱਡੀ ਤੋਂ ਬਾਲਟੀ ਜਿੱਡੀ ਤੁਸੀਂ ਮੰਨ ਲਓ ਦਸ ਗਿਆਰਾਂ ਕਿਲੋ ਦੀ ਬਾਲਟੀ ਐ ਉਦਾਂ ਹੀ ਕੱਢ ਦਿੰਦੀ, ਐਡੀ ਚਵਾਈ ਚੰਗੀ ਲੱਗੀ।
ਠੀਕ ਆ।
ਹਾਂ, ਬਹੁਤ ਜ਼ਿਆਦਾ ਚੰਗੀ ਆ।
ਵੀ ਚੋਣ ਚਾਣ ਪੂਰੀ ਖਰੀ ਆ, ਗੱਲ ਕਾਦੀ ਆ। ਹਾਂ ਸ਼ੇਰੇ ਨੂੰ ਤੋਰਿਆ ਜੀ ਮਾੜੀ ਜੀ ਦੋ ਕੁ ਕਦਮ।
ਲੱਭ
ਸੋ ਰਾਹ ਜਿਹੜਾ ਦੋਸਤੋ ਰੰਗ ਪ੍ਰਿੰਟ ਆ ਦਾ, ਠੀਕ ਹੈ, ਬਲੈਕ ਤੇ ਵਾਈਟ ਡੱਬ ਨੇ।
ਬੱਚੇ ਦਾ
ਤੇ ਬਾਕੀ ਤੁਹਾਨੂੰ ਦੱਸ ਹੀ ਦਿੱਤਾ ਗਿਆਰਾਂ ਬਾਰਾਂ ਗਿਆਰਾਂ ਬਾਰਾਂ ਇਸ ਵਕਤ ਦੁੱਧ ਹੀ ਮੰਨੋ, ਬੌਲੇ ਚੋਂ ਚਲੋ ਬਾਹਰ ਹੀ ਆ ਗਈ ਆ, ਕੋਈ ਚੌਥਾ ਦਿਨ ਹੈ ਅੱਜ।
ਆ ਚੌਥਾ ਪੰਜਵਾਂ ਦਿਨ ਲਾ ਲਓ ਤੁਸੀਂ, ਕੋਈ ਨਹੀਂ,
ਤੇ ਬਾਕੀ ਗੱਲ ਉਹੀ ਹੁੰਦੀ ਆ ਦੋਸਤੋ, ਹੁਣ ਮੌਕੇ ਦੀ ਜਿਹੜੀ ਤੁਸੀਂ ਚੋ ਕੇ ਲੈ ਜਾਣੀ ਆ, ਉਹ ਆਪਾਂ ਗੱਲ ਹੁਣ ਦੁੱਧ ਦੀ ਕਰਦੇ ਪਏ ਆ।
ਚੋ ਕੇ ਲੈ ਜਾਣੀ।
ਅੱਗੇ ਵਧਾਉਣਾ ਘਟਾਉਣਾ ਉਹ ਸੇਵਾ ਤੇ ਡਿਪੈਂਡ ਤੁਹਾਡੀ ਤੇ।
ਦੁੱਧ ਰਾਜਵੀਰ ਦੁੱਧ ਇਹ ਵੀ ਚੌਦਾਂ ਪੰਦਰਾਂ ਕਿਲੋ ਤੋਂ ਮਰਦੀ ਨਹੀਂ ਬੈਠ ਤੇ ਜਿੱਡੀ ਚਵਾਈ ਲੱਗੀ।
ਆ ਠੀਕ ਆ, ਠੀਕ
ਤੁਹਾਨੂੰ ਪਤਾ ਇਹ ਤਾਜ਼ਾ ਡੰਗਰ ਇੱਕ ਹਰਿਆ ਹਰਿਆ ਹੈ ਨਹੀਂ ਅਜੇ, ਉਹਦੀ ਵਜ੍ਹਾ ਨਾਲ ਥੋੜਾ ਜਿਹਾ ਜੇ ਡੰਗਰ ਦੁੱਧ ਤੇ ਲੇਟ ਆਉਂਦੇ ਆ।
ਆ ਆ ਬਿਲਕੁਲ ਜੀ ਬਿਲਕੁਲ। ਇਧਰੋਂ ਤੁਹਾਨੂੰ ਵਿਖਾਉਣੇ ਆਪਾਂ, ਠੀਕ ਆ ਜੀ। ਆ ਮਾਰੋ ਨਿਗਾਹ ਇੱਕ ਵਾਰੀ, ਆਹ ਦੇਖੋ ਜੀ ਥਣ,
ਥਾਣ ਬਹੁਤ ਚੰਗਾ, ਥਾਣ ਤੇ ਮੱਝਾਂ ਵਾਲਾ ਲੱਗਾ ਤੇ ਕਰਮਾਂ ਵਾਲੀ ਨੂੰ।
ਆਹ ਦੇਖੋ।
ਇਹ ਕੋਈ ਵੀਰ ਨੇ ਕਿ ਭੈਣ ਭਰਾ ਨੇ ਚਵਾਈ ਕਰਨੀ ਆ ਤੇ
ਹਾਂ ਤੇ ਇਹਦਾ ਸ਼ੇਰੇ ਕੀ ਮੁੱਲ ਕਰਕੇ ਦੇ ਦਈਏ ਮਾਨਤਾਨ?
ਇਹਦਾ ਬਿਲਕੁਲ ਜਾਇਜ਼ ਜੀ, ਇਹ ਚੁਤਾਲੀ ਹਜ਼ਾਰ ਦੀ ਦੇ ਦਾਂਗੇ।
ਚੁਤਾਲੀ ਦੀ।
ਹਾਂਜੀ, ਹੋਰ ਯਾਰ ਚਲ ਤਰਤਾਲੀ ਦੀ ਕਰਦੇ ਤਰਤਾਲੀ।
ਕਰ ਦਈਏ ਲੈਸ ਥੋੜੀ ਜੀ ਤਰਤਾਲੀ ਦੀ। ਲਓ ਜੀ, ਤਰਤਾਲੀ ਹਜ਼ਾਰ ਦੀ ਇਹ ਫਾਈਨਲ ਜਿਹੜੀ ਆ ਅੱਜ ਵੈੜ ਤੁਹਾਨੂੰ ਮਿਲ ਜੂਗੀ, ਬੱਚਾ ਮਗਰ ਆ। ਬਾਕੀ ਚਵਾਈ ਚੁਬਈ ਦੀ ਬਿਲਕੁਲ ਇੱਕ ਨੰਬਰ, ਹਾਂ ਬਿਲਕੁਲ ਓਕੇ ਰਿਪੋਰਟਾਂ, ਤਰਤਾਲੀ ਹਜ਼ਾਰ ਦੀ ਚੱਕੋ।
ਚੋਣ ਬਹੁਤ ਖਰੀ ਹੈ ਰਾਜਵੀਰ,
ਇਧਰ ਇੱਕ ਤੀਜੇ ਨੰਬਰ ਤੇ ਆਪਾਂ ਵੈੜ ਤੁਹਾਨੂੰ ਦਿਖਾ ਦਿੰਨੇ ਆ। ਇਹ ਦੋ ਜਿਹੜੀ ਦੋ ਵੈੜਾਂ ਵਿਖਾਉਣੀਆਂ ਨੇ, ਜੋੜੀ ਵਿਖਾਉਣੀ ਆ, ਇਹ ਦੋਨੋਂ ਗੱਭਣ।
ਨਗੀਨੇ ਹੀ ਆ ਜੀ। ਵੇਖੋ ਵੇਖੋ ਇਹਦਾ ਦੂਜਾ ਜੀ ਥਣ ਵੇਖੋ ਲੱਗਾ ਵੱਛੀ ਨੂੰ, ਕਮਾਲਾਂ ਵਾਲਾ ਹੀ ਥਣ ਲੱਗਾ।
ਹਾਂ, ਇਹ ਇਹਦਾ ਸ਼ੇਰੇ ਸੂਆ ਕਿਵੇਂ ਬੈਠਦਾ? ਦੂਜੇ ਸੂਏ ਆ। ਬਹੁਤ ਵਧੀਆ। ਆਹ ਦੇਖੋ ਜੀ, ਨੋਕ ਵਾਲਾ,
ਥਣ ਆਪਾਂ ਕੋਈ ਆ ਜੇ ਮੰਨ ਲਓ ਕੋਈ ਬਰੀਡ ਜ਼ਿਆਦਾ ਚੰਗੀ ਹੋਵੇ ਤਾਂ ਥਣ ਛੋਟੇ ਵਾਲੀ ਲੈ ਲਈਏ, ਨਹੀਂ ਤਾਂ ਥਣ ਕਦੀ ਨਹੀਂ ਛੋਟਾ ਲਿਆ।
ਹਾਂ
ਥਣ ਕੋ ਥਾਨਾਂ ਹੀ ਤੇ ਚਵਾਈ ਹੋਣੀ ਆ। ਇਧਰ ਦੇਖੋ, ਇਧਰ ਦੇਖੋ, ਇਧਰ ਮੁੱਠੀ ਮੁੱਠੀ ਥਣ ਲੱਗਾ ਰੋਕ ਰੋਕ ਦਾ ਵੱਛੀ ਨੂੰ।
ਬਹੁਤ ਪਸੰਦੀਦਾਰ ਲੇਵਾ ਲੱਗਾ ਵੇਖੋ ਜੀ। ਅਜੇ ਸੂੰਦੀ ਨਹੀਂ ਪੰਜ ਸੱਤ ਦਿਨ ਹਫਤਾ ਨਾ।
ਨਹੀਂ ਜੀ ਨਹੀਂ, ਅਜੇ ਨਹੀਂ, ਅਜੇ ਵੱਛੀ ਪੂਰੀ ਬਣ ਕੇ
ਲਓ ਜੀ, ਹਫਤਾ ਕੋਈ ਵੀ ਆਈਡੀਆ ਮੇਰਾ ਵੀਰ ਲਾਵੇ ਵੀ ਹਫਤਾ ਅਜੇ ਸੂੰਦੀ ਨੀ ਗੀ।
ਪੂਰੀ ਜੰਮੀ ਪਲੀ ਫਿਰ ਨਿੱਗਰ ਵੈੜ।
ਹਾਂ ਵੇਖੋ ਲੰਬਾਈਆਂ ਲੰਬੂਈਆਂ ਕਰਮ ਵਾਲੀ ਦੀਆਂ, ਠੀਕ ਆ ਜੀ।
ਥਣਾਂ ਦਾ ਵਿਰਲ ਵਿਖਾਓ ਕਿੱਡਾ ਚੰਗਾ ਵੱਛੀ ਦੇਖੋ, ਸਾਰੀ ਚੈੱਕ ਕਰਾਓ ਭੈਣ ਭਰਾਵਾਂ ਨੂੰ ਇੱਕ ਵਾਰੀ।
ਹਾਂ ਲਓ ਜੀ, ਸੋ ਬਾਕੀ ਢਿੱਲ ਢੁੱਲ ਬੜੀ ਆ ਲੇਵੇ ਦੇ ਵਿੱਚ, ਹਜੇ ਅੱਠ ਸੱਤ ਦਿਨ ਤਾਂ ਨਾਰਮਲ ਮੇਰਾ ਵੀਰ ਅੰਗ ਕੇ ਸੌਦਾ ਕਰਿਆ ਜੀ। ਉਤੋਂ ਵੀ ਚਮਕ ਦਮਕ ਪੂਰੀ ਆ ਪਿੰਡੇ ਦੀ, ਰੰਗ ਬਾਜ ਆ, ਡੱਬੀ ਵੈੜ, ਠੀਕ ਆ ਜੀ, ਬੋਦੀ ਵਾਲੀ, ਛੋਟਾ ਕੰਨ। ਸੋ ਕ੍ਰੋਸ ਆ ਗਈ ਆ। ਬਾਕੀ ਗਾਂ ਗਰਮੀ ਦੇ ਵਿੱਚ ਵੀ ਚਲੋ ਜਾਨਵਰ ਚੰਗੇ ਵਾਧੇ ਵਾਲੇ ਆ।
ਸੀਲ ਸਲੱਗ ਪੂਰੀ। ਇੱਧਰ ਦੇਖੋ ਲਓ,
ਆਹ ਵੇਖੋ ਥਣ ਕਿਹੜਾ ਲੱਗਾ ਇਹਨੂੰ ਜਿਹੜਾ ਹੈ।
ਇਹਨੂੰ ਆਂਦੇ ਮੁੱਠੀ ਮੁੱਠੀ ਥਣ।
ਹਾਂ ਬਹੁਤ ਵਧੀਆ, ਜਿਵੇਂ ਜਿਵੇਂ ਲੇਵੇ ਦੇ ਵਿੱਚ ਧਾਰਾਂ ਪਾਈਆਂ, ਦੁੱਧ ਭਰਿਆ ਕਰਮ ਵਾਲੀ, ਠੀਕ ਆ ਜੀ। ਨਖੇੜ ਕਾਫੀ ਨਿਕਲ ਕੇ ਸਾਹਮਣੇ ਆਊਗਾ। ਫੇਸ ਆਹ ਬੋਡੀ ਸਟਰਕਚਰ ਤੁਹਾਡੇ ਸਾਹਮਣੇ ਆ, ਪੂਰੀ ਨਿੱਗਰ ਚੰਗੀ ਸੋਹਣੀ ਬੇਲ, ਠੀਕ ਆ ਜੀ। ਸੋ ਮੁੱਲ ਵੀ ਬਿਲਕੁਲ ਜੈਨੂਅਨ ਜਾਇਜ਼ ਹੀ ਆ, ਛੋਟੇ ਪੜਤੇ ਆ। ਚਲੋ ਕਿਸੇ ਫਾਰਮਰ ਭਰਾ ਨੇ ਥੋੜੇ ਪੈਸੇ ਜਾਇਜ਼ ਲਾਉਣੇ ਆ, ਮਾਲ ਸੁਥਰਾ ਭਾਲਦੇ ਹੋ ਤਾਂ ਜਰੂਰ ਤੁਸੀਂ ਵਿਜ਼ਿਟ ਕਰੋ, ਅੱਖੀ ਵੇਖੋ ਇੱਥੇ ਆਣ ਕੇ, ਠੀਕ ਆ। ਠੀਕ ਹੈ ਜੀ, ਓਕੇ। ਸ਼ੇਰੇ ਵੀਰ ਕੀ ਮੰਗ ਕੀ ਡਿਮਾਂਡ ਰਹੂ ਇਹਦੀ?
ਮੰਗ ਰਾਜਵੀਰ ਜੇ ਤਾਂ ਵੱਛੀ ਪੂਰੀ ਤਿਆਰ ਹੋਵੇ ਫਿਰ ਤਾਂ ਵੱਛੀ ਸੱਠ ਹਜ਼ਾਰ ਦੀ ਵੇਚ ਲਈਦੀ।
ਹਾਂ ਹਾਂ
ਅੱਜ ਆਪਾਂ ਭੈਣ ਭਰਾਵਾਂ ਦਾ ਮਾਨ ਤਾਨ ਰੱਖ ਕੇ ਵੱਛੀ ਦੇ ਦਾਂਗੇ ਪਚਵੰਜਾ ਹਜ਼ਾਰ ਦੀ, ਹੋਰ ਹਜ਼ਾਰ ਮਾਨ ਕਰ ਦਾਂਗੇ ਚੁਰੰਜਾ ਹਜ਼ਾਰ ਦੀ, ਚੁਰੰਜਾ।
ਹੂੰ ਚੁਰੰਜਾ ਦੀ। ਲਓ ਜੀ, ਸਿਰਫ ਚੁਰੰਜਾ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਵੱਛੀ ਵੇਖੋ ਕਿਤਨਾ ਦੀ ਹੈ,
ਬਾਕੀ ਮੇਰਾ ਵੀਰ ਸਫਾਈਆਂ ਇੱਕ ਵਾਰੀ ਫੇਰ ਲਾ ਕੇ ਵੇਖੋ ਪਿੰਡੇ ਦੀਆਂ, ਲੇਵੇ ਦੀ ਵੀ ਆਪਾਂ ਤੁਹਾਨੂੰ ਇੱਕ ਵਾਰੀ ਚੰਗੀ ਤਸੱਲੀ ਨਾਲ ਚੈੱਕ ਫੇਰ ਕਰਾ ਦਿੰਨੇ ਆ ਵੀ ਦੂਰੋਂ ਨੇੜਿਓਂ ਕਿਸੇ ਨੇ ਆਉਣਾ, ਤਸੱਲੀ ਨਾਲ ਮੇਰਾ ਵੀਰ ਚੀਜ਼ ਵੇਖ ਕੇ ਫੇਰ ਸੌਦਾ ਸਾਈ ਬਿਆਨਾ ਕਰੋ, ਠੀਕ ਆ ਜੀ।
ਐ ਤਸੱਲੀ ਨਾਲ ਪਹਿਲਾਂ ਆਪਣੀ ਰੀਝ ਨਾਲ ਵੇਖ ਕੇ ਗੱਲ ਕਰਕੇ ਫੇਰ ਸਾਡੇ ਨਾਲ ਕੰਟੈਕਟ ਕਰੋ, ਕਾਹਲੀ ਨਾ ਕਰੋ।
ਹਾਂ ਹਾਂ ਵੀ ਕਾਹਲੀ ਵਾਲਾ ਕੰਮ ਨਹੀਂ ਹੈਗਾ, ਠੀਕ ਆ ਜੀ।
ਹਾਂਜੀ, ਕਿਉਂ ਜਦੋਂ ਅਸੀਂ ਕਾਹਲੀ ਨਹੀਂ ਕਰਦੇ, ਕੋਈ ਭੈਣ ਭਰਾ ਵੀ ਕਾਹਲੀ ਨਾ ਕਰੇ, ਐ ਤਸੱਲੀ ਨਾਲ ਵੇਖ ਕੇ ਫਿਰ ਕੋਈ ਗੱਲ ਕਰੇ।
ਕਿਉਂ ਹਾਂ ਵੇਖੋ ਥੱਲਿਓਂ ਝੋਲਾ ਝਾਲਾ, ਠੀਕ ਆ ਜੀ, ਪੂਰਾ ਥੱਲਿਓਂ ਫਸਣਾ ਇਹਨੇ ਅਜੇ ਕਰਮ ਵਾਲੀ ਨੇ।
ਬਹੁਤ ਪੂਰੀ ਪੱਧਰ ਵੱਛੀ ਹੈ।
ਹੈਂ ਪਖਾਲਾ ਬਿਲਕੁਲ ਢਿੱਲ ਬੜੀ, ਲੜ ਲੜ ਲੁੜ ਕਾਫੀ ਅਜੇ। ਤੇ ਇਹ ਦੋਸਤੋ ਅੱਜ ਮਿਲ ਜੂਗੀ ਜਾਇਜ਼ ਐਂਡ ਤੋਂ ਐਂਡ, ਠੀਕ ਆ। ਇੱਧਰ ਇੱਕ ਸਾਹੀਵਾਲ ਆ ਗਈ ਆਪਣੇ ਕੋਲ, ਸਾਹੀਵਾਲ ਆ ਗਈ ਆ, ਠੀਕ ਆ।
ਹਾਂਜੀ, ਇਹ ਵੀ ਇਹ ਵੀ ਸੀਲਸ ਲੱਗ ਗਿਆ ਜੀ। ਪਹਿਲਾਂ ਸਾਹੀਵਾਲ ਦਾ ਜਿਹੜਾ ਭੁਲੇਖਾ ਹੁੰਦਾ ਉਹ ਕੱਢ ਲਈਏ।
ਲੈ ਕੱਢੋ ਜੀ।
ਲਓ ਇਧਰ ਵੇਖੋ, ਭਾਵੇਂ ਥੱਲੇ ਲੰਮੇ ਪੈ ਫਿਰੋ ਵੱਛੀ ਦੇ, ਇਹ ਐਡੀ ਸੀਲਸ ਲੱਗ ਗਿਆ।
ਹੂੰ
ਲਓ।
ਸੋ ਸਾਹੀਵਾਲ ਜਿਹੜੀ ਦੋਸਤੋ ਵਹਿੜ ਆ, ਤੇ ਬਾਕੀ ਥਣ ਸਾਰੇ ਵੀਰਾਂ ਨੂੰ ਪਤਾ ਹੀ ਆ ਵੀ ਦੋਹਰਾ ਹੀ ਥਣ ਹੁੰਦਾ ਇਹਨਾਂ ਨੂੰ ਲੱਗਾ ਕਰਮਾਂ ਵਾਲੀਆਂ ਨੂੰ, ਕਦੀ ਕੋਈ ਛੋਟਾ ਥਣ ਨਹੀਂ ਗਾ ਵੇਖਣ ਦੇ ਵਿੱਚ ਨਜ਼ਰ ਆਇਆ ਹੈਗਾ। ਤੇ ਕੱਦ ਢਾਂਚਾ ਅੱਗੋਂ ਵੇਖੋ ਬਿਲਕੁਲ ਬਰੀਕੀ ਦੇ ਵਿੱਚ ਆ ਤੇ ਪਿੱਛੋਂ ਪਲੀ ਪਲੀਤੀ ਆ, ਅੱਗੋਂ ਧੌਣ ਤੋਂ ਹਾਂ ਨਿੱਕਾ ਜਿਹਾ ਮੂੰਹ ਆ, ਠੀਕ ਆ ਜੀ, ਫੇਸ ਬਿਲਕੁਲ ਛੋਟਾ।
ਪਤਲਾ ਜਿਹਾ ਨਿੱਕਾ ਜਿਹਾ ਮੂੰਹ ਵੱਛੀ ਦਾ। ਹਾਂ,
ਤੇ ਆਹ ਮਗਰੋਂ ਤੁਸੀਂ ਢਾਂਚਾ ਇਹਦਾ ਚੈੱਕ ਕਰੋ, ਠੀਕ ਆ।
ਦੁੱਧ ਵਾਲੀ ਵਹਿੜ ਆ।
ਹਾਂ ਸ਼ੇਰੇ ਸੂਪੂਗੀ ਕੋਈ ਦੋ ਚੌਂ ਦਿਨਾਂ ਤੱਕ।
ਬਸ। ਹਾਂਜੀ, ਤਿਆਰੀ ਆ, ਕੋਈ ਇੱਕ ਦੋ ਦਿਨ ਲੈ ਜੂ।
ਲਓ ਜੀ, ਕੋਈ ਦਿਹਾੜੀ ਡੰਗ ਕੋਈ ਦਿਹਾੜੀ ਡੰਗ ਲੈ ਜੇ ਤੇ ਲੈ ਜੇ, ਸਫ਼ਰ 'ਚ ਜਾਂਦਿਆਂ ਵੀ ਸੂ ਸਕਦਾ ਪਸ਼ੂ ਕੋਈ ਮੇਰਾ ਵੀਰ ਸੌਦਾ ਕਰਕੇ ਖੜਦਾ, ਠੀਕ ਆ ਜੀ।
ਗੱਡੀ 'ਚ ਪੈ ਕੇ ਪਹਿਲਾਂ ਵੀ ਸੂ ਸਕਦੀ ਹੈ।
ਇਧਰੋਂ ਬਹਿਣੀ ਵਾਲੇ ਪਾਸਾ ਆਹ ਮਾਰੋ ਨਿਗਾਹ,
ਲਓ, ਹੈਂ ਸੀਲ ਸਾਊ।
ਆਹ ਦੇਖੋ, ਠੀਕ ਆ।
ਡੰਗਰ ਕਾਲੇ ਪੈਂਦੇ, ਡੰਗਰਾਂ 'ਚ ਜਾ ਕੇ ਵੜਨਾ ਵਾ।
ਆਹ
ਐਦਾਂ ਹੀ ਤਿੱਪੀ ਆਪਾਂ ਬਿਨਾਂ ਵੰਗੇ ਤੋਂ, ਬਿਨਾਂ ਰੱਸੀ ਤੋਂ।
ਆ ਚਲੋ ਚੰਗੀ ਗੱਲ ਆ, ਬਾਕੀ ਉਦਾਂ ਦੀ ਨਹੀਂ ਹੈਗੀ, ਬਾਕੀ ਤੋਰੇ ਤੋਂ ਹੀ ਪਤਾ ਲੱਗ ਜਾਂਦਾ ਕੋਈ ਸ਼ੋਕ ਸ਼ੋਕਰ ਜੀ ਥੋੜੀ ਆ।
ਹਾਂਜੀ, ਬੜੀ ਠੰਡੀ ਸੀਲ ਹੈ।
ਸੋ ਤੋਰਾ ਤਾਰਾ ਵੀ ਬੜਾ ਠੰਡਾ ਮੱਠੇ ਤੋਰੇ ਦੀ ਆ, ਠੀਕ ਆ ਜੀ। ਲੇਵੇ ਦੀ ਬਾਕੀ ਬੈਕ ਸਾਈਡ ਤੋਂ ਪੱਧਰ ਪੁੱਧਰ ਬਹੁਤ ਆ, ਆਹ ਚੈੱਕ ਕਰੋ। ਸੋ ਤਿੱਪਣ ਦੀ ਤਸੱਲੀ ਗਰੰਟੀ ਆ, ਠੀਕ ਆ ਜੀ।
ਚਲੋ ਜਿੰਨਾ ਜਿੰਨਾ ਵੀਰਾਂ ਤੋਂ ਵੀਰਾਂ ਤੋਂ ਲਈ, ਉਹ ਵੀ ਵਹਿੜ ਵੇਂਦੇ ਹੀ ਹੋਣੇ ਆਪਣੀ ਵੀਡੀਓ।
ਆਹ ਹਾਂ ਹਾਂ
ਉਹ ਆਂਦੇ ਵੀ ਪਹਿਲਾਂ ਨੇ ਦੋ ਤੇਰਾਂ ਚੌਦਾਂ ਕਿਲੋ ਭਰਿਆ ਮਜੇ ਵਾਲਾ। ਤੇ ਚਲੋ ਆਪਾਂ ਉਹਨਾਂ ਦਾ ਤਾਂ ਕੀ, ਆਪਾਂ ਆਪਣੇ ਹਿਸਾਬ ਨਾਲ ਜਿਹੜਾ ਗਿਣਦੇ ਆ, ਵੱਛੀ ਦੁੱਧ ਚੌਦਾਂ ਪੰਦਰਾਂ ਕਿਲੋ ਦੇ ਜੂਗੀ।
ਪਹਿਲਣ ਨੇ ਦੇ ਜੂ ਆਰਾਮ ਨਾਲ ਬੰਦ ਦੀ।
ਉਹ ਬੰਦ ਚੱਡੇ ਦੀ ਆ, ਥਣ ਥਣ ਬੜਾ ਵਧੀਆ ਲੱਗਾ।
ਹਾਂ ਲਓ ਜੀ, ਇਹ ਦੋਸਤੋ ਵੈੜ ਤੁਹਾਨੂੰ ਦਿਖਾਉਣੀ ਸੀ ਐਂਡ ਦੇ ਵਿੱਚ। ਇਹ ਵੀ ਗੱਭਣ ਆ, ਠੀਕ ਆ ਜੀ। ਸਾਹੀਵਾਲ ਦਾ ਜਿਹੜੇ ਮੇਰੇ ਭਰਾਵਾਂ ਦਾ ਸ਼ੌਂਕ ਆ ਉਹ ਤੁਸੀਂ ਪੂਰਾ ਕਰ ਸਕਦੇ ਜੇ। ਗਾਂ ਗਰਮੀ ਦੇ ਵਿੱਚ ਵੀ ਕ੍ਰੋਸ ਬਰੀਡਾਂ ਨੇ, ਗਰਮੀ ਵਾਲੇ ਵੀ ਇਹ ਤੋਹਫੇ ਆ, ਠੀਕ ਆ, ਆਉਣ ਵਾਲੇ ਸਮੇਂ 'ਚ ਵੀ।
ਲਓ, ਠੰਡੀ ਸੀਲ ਵੱਛੀ ਦੀ।
ਆਹ ਦੇਖੋ, ਸੋ ਥਣ ਥੱਪੇ ਦੀ ਦਿਹਾੜੀ ਡੰਗ ਕੱਢ ਜੇ ਤਾਂ ਕੱਢ ਜੇ, ਕੋਈ ਦੋ ਦਿਨ ਵੀ ਕੱਢ ਸਕਦੀ ਹੈ, ਕਿਉਂਕਿ ਇੱਥੇ ਕੋਈ ਸਫ਼ਰ 'ਚ ਜਾਂਦਿਆਂ ਸੂ ਵੀ ਸਕਦੀ ਹੈ। ਤੇ ਇਹ ਸ਼ੇਰੇ ਕੀ ਮੁੱਲ ਰਾਇਤ ਤੋਂ ਰਾਇਤ ਜਾਇਜ਼ ਕਰਕੇ?
ਮੁੱਲ ਬਿਲਕੁਲ ਜਾਇਜ਼ ਜਿਹਾ ਰੱਖਾਂ ਸ਼ਾਹੀ ਇਹਦਾ ਆਪਾਂ।
ਆਹ
ਇਹ ਵੱਛੀ ਦੇ ਦਾਂਗੇ ਪੰਤਾਲੀ ਹਜ਼ਾਰ ਦੀ। ਹਾਂ ਨਹੀਂ, ਜਿੰਨੇ ਦੀ ਦੇਣੀ ਹੈ, ਛੋੜੀ ਹੋਊਗੀ ਵਿੱਚੋਂ।
ਪੰਤਾਲੀ ਦੀ, ਹਾਂ ਪੰਤਾਲੀ ਚੋਂ।
ਹਾਂਜੀ,
ਲਓ ਜੀ, ਪੰਤਾਲੀ ਹਜ਼ਾਰ ਦੇ ਵਿੱਚੋਂ ਇਹ ਛੋਟਾਂ ਹੋਣਗੀਆਂ, ਠੀਕ ਆ ਜੀ। ਬਾਕੀ ਵੱਛੀ ਪ੍ਰੋਪਰ ਤੁਹਾਨੂੰ ਆਪਾਂ ਵੈੜ ਸਾਰੀ ਦਿਖਾਤੀ ਹੈ ਤਸੱਲੀ ਦੇ ਨਾਲ ਹੈ।
ਬਹੁਤ ਚੰਗੀ ਵੱਛੀ ਹੈ,
ਥਣ ਥੂਣ ਕਰਮ ਵਾਲੀਆਂ ਵੈਸੇ ਚਾਰੇ ਵੈੜਾਂ ਦੀ ਗੱਲ ਕਰ ਲਈਏ ਤੇ ਕਿਸੇ ਨੂੰ ਕੋਈ ਵੱਧ ਨਹੀਂ ਘੱਟ ਨਹੀਂ, ਇੱਕੋ ਜਿਹਾ ਥਣਾਂ ਦਾ ਭੁਲੇਖਾ ਪਊਗਾ ਵੀ ਦੋਹਰੇ ਥਣ ਲੱਗੇ ਆ।
ਕੋਈ ਫੋੜ ਛਾਂਗ ਨਹੀਂ ਗੀ।
ਆ ਕੋਈ ਫੋਟਾਂ ਛਾਂਗਾਂ ਨਹੀਂ ਗੀਆਂ। ਚੌਂ ਵੈੜਾਂ ਦੀ ਜੇਕਰ ਗੱਲ ਕਰ ਲਈਏ, ਨਿਚੋੜ ਕੱਢਣਾ ਹੋਵੇ ਤੇ ਬਿਲਕੁਲ ਤੁਸੀਂ ਦੇਖ ਲਿਆ ਮਾਲ ਹੈ।
ਅਜੇ ਅਜੇ ਰਾਜਵੀਰ ਹੋਰ ਚੱਕਰ ਆ, ਅਜੇ ਇਹਨੇ ਸੁੰਦੀ ਸਾਂਦੀ ਨੇ ਵੱਛੀ ਨੇ ਹੋਰ ਤੰਨਾ ਆਪਣੇ ਆਪ ਨੂੰ।
ਆ ਬਿਲਕੁਲ, ਬਸ ਸੂਸ ਵਾ ਕੇ ਨੇ ਹੋਰ ਕਰਮ ਵਾਲੀ ਨੇ ਹੋਰ ਨਿਖਾਰ ਆ ਜਾਣਾ ਵਿੱਚ।
ਇੱਧਰ ਵੇਖੋ, ਵੱਛੀ ਤਾਂ ਅੱਗੇ ਪੂਰੀ ਐ ਤਣੀ ਫਿਰਦੀ, ਹੋਰ ਤਨੂਗੀ ਆਪਣੇ ਆਪ ਨੂੰ। ਹਾਂਜੀ,
ਤੇ ਇਹ ਵਹਿੜਾਂ ਸੀ ਦੋਸਤੋ। ਇਸ ਤੋਂ ਬਾਅਦ ਇੱਕ ਜਿਹੜੀ ਮੱਝ ਦਾ ਜ਼ਿਕਰ ਆਪਾਂ ਕੀਤਾ ਸੀਗਾ ਤੁਹਾਨੂੰ ਸਟਾਰਟਿੰਗ ਦੇ ਵਿੱਚ ਹੀ, ਵੇਖੋ ਮੱਝ, ਠੀਕ ਆ ਜੀ, ਹਾਥੀ ਸੁਧੂਰਿਆ ਉਹ ਗੱਲਬਾਤ ਆ ਨਾ
ਹੁਣ ਹੁਣ ਆਪਣੇ ਤੋਂ ਉਹ ਨਾਟਕ ਤੇ ਹੋਣਾ ਨਹੀਂ, ਪਰਲੇ ਬੰਨੇ ਹੋ ਗਏ ਦਵਾਜਾਂ ਮਾਰੀ ਜਾਈਏ ਇੱਕ ਦੂਜੇ ਨੂੰ।
ਨਾ
ਆਪਾਂ ਤੇ ਜੋ ਭੈਣ ਭਰਾ ਨੂੰ ਜੋ ਹੈਗਾ ਵਿਖਾ ਦੇਣਾ।
ਤੇ ਕੰਧ ਓਲੇ ਪਰਦੇਸ ਵਾਲਾ ਕੰਮ ਹੀ ਹੈ,
ਬਾਕੀ ਵੇਖੋ ਵੀ ਹੈਗੀ ਰੇਲ ਗੱਡੀ ਦੇ ਡੱਬੇ 'ਚ ਡਿੱਗਣੀ।
ਤੇ ਰੇਲ ਗੱਡੀ ਦਾ ਡੱਬਾ ਹੀ ਆ।
ਬਾਕੀ ਰੰਗ ਰੁੰਗ ਵੀ ਇੱਕ ਹੀ ਇਹਦਾ ਕਰਮ ਵਾਲੀ ਦਾ ਨਾ, ਇੱਕ ਰੰਗ ਕਾਲੀ ਆ ਕਰਮ ਵਾਲੀ, ਠੀਕ ਆ ਜੀ।
ਝੋਟੀ ਇੱਕ ਰੰਗ ਕਾਲੀ ਆ, ਭੋਡੀ ਝੋਟੀ ਆ,
ਤੇ ਇਧਰੋਂ ਸਿੰਗੋਂ ਸਿਰੋਂ ਤੁਹਾਨੂੰ ਵਿਖਾ ਦਿੰਦੇ ਆ, ਭੋਡੀ ਆ,
ਦੂਜਾ ਸੂਆ ਗਰੰਟੀ ਵਾਲਾ।
ਆਹ ਵਿਖਾਉਣੇ ਆ ਬਾਹਰ ਕੱਢ ਕੇ। ਦੂਜਾ ਸੂਆ ਰੀਜਨਲ।
ਅਰੇ ਪੁੱਤ, ਦੂਜਾ ਸੂਆ ਹੀ ਗਰੰਟੀ ਵਾਲਾ।
ਲਓ ਜੀ, ਦੂਜਾ ਸੂਆ ਇਹ ਵਿਖਾਉਣੀ ਅੱਜ ਦੋਸਤੋ ਤਾਂ ਹੈ ਵੀ ਚਲੋ ਹਜੇ ਨਰਮ ਆ, ਕੱਚੀ ਆ, ਚਲੋ ਹੋ ਸਕਦਾ ਵੀ ਪੂਰੀ ਤਿਆਰੀ ਤੇ ਜਾਂ ਕੋਈ ਬਿਲਕੁਲ ਆਵਾਂ ਧਾਵਾਂ ਤੇ ਬਾਅਦ ਵਿੱਚ ਫੇਰ ਵਿਖਾਉਣੀ ਪਵੇ ਭੈਣ ਭਰਾਵਾਂ ਨੂੰ।
ਆ ਪੁੱਤ
ਕਈ ਵਾਰ ਮਾਲ ਹੁੰਦਾ ਵੀ ਅੱਠ ਸੱਤ ਕੁ ਦਿਨ ਲੈਂਦਾ, ਉਹ ਮੇਰੇ ਭਰਾ ਹੱਥ ਪਾ ਸਕਦੇ ਆ ਜਿਨ੍ਹਾਂ ਨੇ ਅੱਜ ਅੱਠ ਸੱਤ ਕੁ ਦਿਨ ਕੇਅਰ ਕਰ ਲੈਣੀ ਆ, ਜਾਂ ਬਿਲਕੁਲ ਆਪਦੇ ਅੱਡੇ ਤੇ ਲਿਜਾ ਕੇ ਮੇਰਾ ਭਰਾ ਕੋਈ ਜਲ ਪਾਣੀ ਲੈਣਾ ਚਾਹੁੰਦਾ।
ਆ ਆ ਵੇਖ ਲਓ ਹੁਣ ਜਿਸ ਤਰ੍ਹਾਂ ਤੁਰਦੀ ਆ ਝੋਟੀ, ਇੱਧਰ ਵੇਖ ਲਓ, ਐ ਜੋੜਦੀ ਬੰਦੇ ਦੇ ਸਿਰ ਨਾਲ ਸਿਰ ਕਿ ਨਹੀਂ।
ਮਤਲਬ ਫੁੱਲ ਵੱਡੇ ਕੱਦ ਢਾਂਚੇ ਦੀ ਚੈੱਕ ਕਰੋ ਜੀ, ਠੀਕ ਹੈ।
ਜਿਹਨੇ ਕੋਈ ਬਰੀਡ ਤੇ ਭੈਣ ਭਰਾ ਨੇ ਕੰਮ ਕਰਨਾ ਵਾ ਉਹ ਨਝੱਕ ਹੋ ਕੇ ਲੈ ਸਕਦਾ ਵਾ।
ਹਾਂ, ਇੱਥੇ ਰੋਕਿਆ ਸ਼ੇਰੇ ਨੂੰ ਕਰਕੇ ਮੜਾ। ਆਹ ਦੇਖੋ ਜੀ, ਲਓ ਜੀ,
ਦਿਨ ਇਹਦੇ ਭਾਈ ਸੱਤ ਤੇ ਪੂਰੇ ਹੋਣ ਚ ਰਹਿੰਦੇ ਜੇ, ਜਿਹੜੇ ਨੇ ਉੱਤੇ ਖੜਨੇ ਸੱਤ ਅੱਠ ਦਿਨ, ਬਾਰਾਂ ਤੇਰਾਂ ਪੰਦਰਾਂ ਵੀ ਲੈ ਸਕਦੀ ਹੈ ਝੋਟੀ।
ਆਹ ਠੀਕ ਹੈ ਜੀ।
ਹਾਂਜੀ
ਲਓ ਵੀ ਪੂਰੀ ਰਿਕਾਰਡ ਹੀ ਤੋੜ ਤੋੜੂਗੀ, ਠੀਕ ਹੈ ਜੀ। ਪਿਛਲੇ ਸੂਬੇ ਦਾ ਕੋਈ ਦੁੱਧ ਦੱਸਿਆ ਵੀਰਾਂ ਨੇ?
ਸ਼ਾਹ ਜੀ ਪਿਛਲੇ ਸੂਏ ਦਾ ਚੌਦਾਂ ਕਿਲੋ ਦੁੱਧ ਆ, ਬੜਾ ਕੰਡੇ ਦੀ ਮਿੰਤੀ ਵਾਲਾ। ਆਪਾਂ ਆਦੀਏ ਅਠਾਰਾਂ ਦਿੱਤਾ, ਉੱਨੀ ਦਿੱਤਾ।
ਚੌਦਾਂ ਕਿਲੋ। ਹਾਂਜੀ,
ਐਰ ਕੀ ਝੋਟੀ ਦੁੱਧ ਸੌਖਾ ਦਊਗੀ, ਜਿੰਨਾ ਵੀ ਕੋਈ ਚੋ ਸਕਦਾ, ਜੇ ਜਿਹੜੀ ਝੋਟੀ ਦੁੱਧ ਵੀਹ ਕਿਲੋ ਵੀ ਲੈ ਸਕਦਾ ਇੱਥੋਂ।
ਲਓ ਜੀ। ਸੋ ਬਾਕੀ ਦੋਸਤੋ ਪਲੀ ਸੰਭੀ ਵਾਲੇ ਪਾਸਿਓਂ ਰਿਕਾਰਡ ਹੀ ਟੁੱਟੇ ਪਏ ਆ। ਲੰਬਾਈ ਇਹਨੂੰ ਆਪਾਂ ਖਾਸ ਸਪੈਸ਼ਲ ਕਹਿ ਸਕਦੇ ਹਾਂ ਵੀ ਰੇਲ ਗੱਡੀ ਦੇ ਡੱਬੇ ਵਰਗੀ ਆ, ਠੀਕ ਆ ਜੀ।
ਡਰ ਗਈ
ਲੰਬਾਈ ਵੀ ਬਹੁਤ ਜ਼ਿਆਦੀ ਆ, ਉਚਾਈ ਕੱਦ ਕਾਠੀ ਵੀ ਚੰਗੀ ਆ, ਤੇ ਪਲੀ ਪਲੋਸੀ ਵੀ ਬਹੁਤ ਕਮਾਲਾਂ ਹੋਈਆਂ ਪਈਆਂ ਨੇ, ਠੀਕ ਆ ਜੀ। ਥੱਲਿਓਂ ਹਜੇ ਸਮਾਂ ਲੈਂਦੀ ਆ, ਥੱਲਿਓਂ ਹਜੇ ਦਸਾਂ ਕੁ ਦਿਨਾਂ ਤੱਕ ਦੱਸੂਗੀ ਵੀ ਕੋਈ ਸ਼ੈ ਹੈਗੀ ਆ, ਠੀਕ ਆ।
ਉਹ ਤਾਂ ਡਰਦੀ ਆ ਤੁਹਾਡੇ ਕੋਲੋਂ।
ਸੋ ਚੌਦਾਂ ਕੁ ਕਿਲੋ ਵੀਰਾਂ ਦਾ ਵੀ ਦੁੱਧ ਚਵਾਇਆ ਇਹਨੇ ਪਹਿਲੇ ਸੂਏ, ਠੀਕ ਆ, ਪਲੂਣ ਨੇ।
ਇਹਨਾਂ ਹੈਗੀ ਭੋਡੀ ਆ ਤਾਂ ਸਿੰਗ ਚੰਗੀ ਤਰ੍ਹਾਂ ਦਾਗੇ ਨਹੀਂ ਗਏ ਰਾਜਵੀਰ, ਉਹਦਾ ਕਰਕੇ ਆ ਫੋਟਾਂ ਜੀਆਂ ਫੁੱਟੀਆਂ ਮਾੜੀਆਂ ਮਾੜੀਆਂ, ਹੈਗੀ ਪਿਓਰ ਭੋਡੀ ਆ।
ਹਾਂ ਹਾਂ ਬਿਲਕੁਲ। ਧੌਣ ਧੂਣ ਬੜੀ ਜ਼ਬਰਨ ਆ ਨਾ, ਜਿਵੇਂ ਮਾਲੀਆਂ ਦੀ ਧੌਣ ਹੁੰਦੀ ਹੈ ਹਨਾ।
ਮੈਂ ਨਾ ਸ਼ਾਹ ਜੀ ਜਦੋਂ ਤੁਰਦੀ ਆ ਦੱਸਦੀ ਆ ਕਿ ਜਿਸ ਤਰ੍ਹਾਂ ਕੰਪੀਟੀਸ਼ਨ 'ਚ ਜਾਣਾ ਤਾਂ ਉਸ ਤਰ੍ਹਾਂ ਦੀ ਤੋਰਿਆ ਝੋਟੀ ਦੀ, ਨਹੀਂ ਤੇ ਕੱਢਾਂ ਫੇਰ ਇੱਕ ਵਾਰੀ।
ਆ ਮਾੜਾ ਮਾਰ ਦਈਏ ਗੇੜਾ ਨਹੀਂ ਲਾਗਿਓ, ਕੋਈ ਨਹੀਂ, ਇੱਥੋਂ ਲਾਗਿਓ ਤੋਰ ਦਿੰਦੇ ਆ।
ਉਹ ਨਾ ਡਰ ਗਈ ਤਾਂ ਤੋਂ ਲਾਗੋਂ ਤੋਰ ਲਈਏ ਇੱਕ ਵਾਰੀ।
ਆਹ ਵਿਖਾਉਣੇ ਆ ਬਾਹਰ ਇੱਕ ਵਾਰੀ ਫੇਰ ਕੱਢ ਕੇ, ਠੀਕ ਆ ਜੀ। ਸੋ ਚੀਜ਼ ਇੱਥੇ ਆਣ ਕੇ ਮੇਰਾ ਵੀਰ ਵੇਖੋਗੇ ਤੇ ਫਿਰ ਵਧੇਰੇ ਹੋਰ ਵੀ ਤੁਹਾਨੂੰ ਪਤਾ ਲੱਗੂਗਾ, ਕਿਉਂਕਿ ਹਾਈਟ ਕੱਦ ਦਾ ਆਪਾਂ ਦੱਸ ਸਕਦੇ ਆ ਵੀ ਪੂਰੀ ਵੱਡੇ ਕੱਦ ਬੁੱਤ ਦੀ ਆ, ਦੂਜਾ ਸੂਆ, ਤੇ ਥਣ ਵੀ ਇਹਨੂੰ ਕਰਮ ਵਾਲੀ ਨੂੰ ਵੇਖੋ ਕਿਹੜਾ ਲੱਗਾ, ਠੀਕ ਆ ਜੀ।
ਥਣ ਵੀ ਦੋਹਰਾ ਲੱਗਾ ਵਾ, ਦੋਹਰੇ ਥਣ ਦੀ ਆ।
ਇਹ ਵੀ ਨਹੀਂ ਹੈਗਾ ਵੀ ਥਣ ਵੀ ਕੋਈ ਨੇੜੇ ਤੇ ਨਹੀਂ, ਨੇੜੇ ਨਹੀਂ ਰੱਖਦੀ ਕਿ ਗੈਬ ਵਿਰਲ ਬੁਰਲ ਵੀ ਬੜੇ ਚੰਗੇ ਆ ਚੌਂ ਥਣਾਂ ਦੇ ਵਿੱਚ। ਤੇ ਹਜੇ ਝੋਟੀ ਨੇ ਥੱਲਿਓ ਬਣਨਾ ਹੈ ਦਸਾਂ ਦਿਨਾਂ ਦੇ ਵਿੱਚ ਦੋਸਤੋ, ਦਸ ਦਿਨ ਬਹੁਤ ਹੁੰਦੇ ਆ ਬਣਨ ਵਾਸਤੇ, ਠੀਕ ਆ ਜੀ। ਬਾਕੀ ਬਣੂਗੀ ਥੱਲਿਓਂ ਫੱਬੂਗੀ ਕਾਫੀ। ਸੋ ਬਾਕੀ ਇੱਕ ਵਾਰੀ ਢਾਂਚਾ ਤੁਹਾਨੂੰ ਆਪਾਂ ਚੈੱਕ ਕਰਾਤਾ ਵੀ ਪਲੀ ਪਲੋਸੀ ਬਹੁਤ ਜ਼ਿਆਦੀ ਆ। ਸੋ ਚੌਦਾਂ ਕਿਲੋ ਪਲੂਣ ਨੇ ਪਹਿਲੇ ਸੂਏ ਦੁੱਧ ਚਵਾਇਆ, ਤੇ ਸੋਚਿਆ ਸੀ ਵੀ ਅੱਜ ਵਹਿੜਾਂ ਗਾਵਾਂ ਜਿਹੜੀਆਂ ਦਿਖਾਉਣੀਆਂ, ਠੀਕ ਆ ਜੀ, ਉਹਦੇ ਨਾਲ ਚੀਜ਼ ਦਿਖਾ ਦਿੰਦੇ ਆ ਭਰਾਵਾਂ ਨੂੰ, ਤੇ ਕਿਉਂਕਿ ਬਣਿਆ ਹੋਵੇ ਪਸ਼ੂ ਥੋੜਾ ਜਿਹਾ ਹੋਰ ਨਜ਼ਰ ਆਉਂਦਾ, ਠੀਕ ਆ। ਹਜੇ ਦਿਨਾਂ ਦੇ ਹਿਸਾਬ ਨਾਲ ਗੱਲ ਬਣਨੀ ਆ।
ਹਾਂ
ਆਹ ਦੇਖੋ,
ਝੋਟੀਆਂ ਆਈ ਉਸ ਤਰ੍ਹਾਂ ਕੱਲ ਵਾਹਵਾ ਆਈ ਇੱਕ ਵਾਰੀ, ਹੁਣ ਨਵੇਂ ਥਾਂ ਕੇ ਕਾ ਚੜਾ ਜਾ ਕਰ ਗਈ।
ਹਾਂ
ਕੋਈ ਨਹੀਂ ਆਪਾਂ ਮਤਲਬ ਕਿ ਪਾ ਦੇਣੀ ਆ ਜਿਹੜੇ ਕੋਈ ਭੈਣ ਭਰਾ ਨੂੰ ਕੋਈ ਚੰਗੀ ਲੱਗੂਗੀ, ਠੀਕ ਹੈ, ਨਹੀਂ ਤੇ ਕੋਈ ਨਹੀਂ ਆਪਾਂ ਤਿਆਰ ਕਰਕੇ ਜਾਂ ਸੂਈ ਵੀ ਦੇ ਦਾਂਗੇ ਤਾਂ ਵੀ ਕੋਈ ਗੱਲ ਨਹੀਂ।
ਸਹੀ ਹੈ ਜੀ। ਤੇ ਸ਼ੇਰੇ ਦਾ ਮੁੱਲ ਫਿਰ ਅਜੇ ਮੁੱਲ ਫੋਨ ਤੇ ਆ।
ਮੁੱਲ ਫੋਨ ਤੇ ਕਰਾਂਗੇ ਭਾਈ। ਹਾਂਜੀ ਮੁੱਲ ਫੋਨ।
ਲਓ ਜੀ, ਮੁੱਲ ਜਿਹੜਾ ਦੋਸਤੋ ਇਹਦਾ ਖਾਸ ਕਰਕੇ ਫੋਨ ਤੇ ਆ। ਚਲੋ ਗੱਲ ਉਹੀ ਆ ਜਾਂਦੀ ਆ। ਇੱਧਰ ਇੱਕ ਤੁਹਾਨੂੰ ਆਪਾਂ ਥਣ ਥੋੜਾ ਲਾਗਿਓਂ ਵਿਖਾ ਦਈਏ। ਆਹ ਮਾਰੋ ਨਿਗਾਹ, ਠੀਕ ਆ ਜੀ। ਵੇਖੋ ਕੱਲੀ ਕੱਲੀ ਨਾੜ ਦਿੰਦੀ ਪਈ ਲੇਵੇ ਤੇ, ਠੀਕ ਆ।
ਅਬ ਤੋਂ ਡਰਦੀ ਆ ਤਾਂ ਤੋਂ।
ਹਾਂ, ਲਓ ਵੀ ਇਹ ਦੋਸਤੋ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾਉਣੀ ਸੀਗੀ, ਦੂਜੇ ਸੂਬੇ ਦੀ ਗਾਂ ਤਿਆਰੀ ਤੇ ਜੁੱਟੀ ਆ, ਤਿਆਰੀ ਕਰੀ ਆਉਂਦੀ ਆ।
ਰੂਹ ਰੂਹਾਂ ਖੁਸ਼ ਕਰਦੀ ਆ ਭਾਜੀ।
ਆ ਰੂਹ ਖੁਸ਼ ਕਰੂਗੀ ਕਰਮਾਂ ਵਾਲੀ।
ਚਲੋ
ਹਜੇ ਥੋੜਾ ਜਿਹਾ ਲਚਕਾਈ ਵੀ ਘੱਟ ਹੀ ਆ ਵੀ ਥੋੜਾ ਜਿਹਾ ਵੈਸੇ ਮੋਟੇ ਤੌਰ ਤੇ ਆਪਾਂ ਇੱਕ ਤੂਫਾਨੀ ਜਿਹਾ ਕੈਮਰਾ ਮਾਰ ਦਈਏ ਅੱਜ, ਠੀਕ ਆ। ਤੇ ਜਿੱਦਣ ਮੈਨੂੰ ਲੱਗਦਾ ਵੀ ਹੈ ਫੁਲਕਾਰੀ ਵਾਲੀ ਸ਼ਾਹੀ ਹੈ, ਫੁੱਲ ਵੱਡੀ ਆ, ਤੇ ਜਿੱਦਣ ਕਰਮਾਂ ਵਾਲੀ ਆਵਾਂ ਧਾਮਾਂ ਤੇ ਆ ਗਈ, ਹੋ ਸਕਦਾ ਵੀ ਉਦੋਂ ਤੱਕ ਟਿਕੀ ਰਹੀ ਇੱਥੇ ਤੇ ਆਪਾਂ ਜ਼ਰੂਰ ਦਿਖਾਵਾਂਗੇ।
ਕੋਈ ਨਹੀਂ, ਮਹਾਰਾਜ ਕਿਰਪਾ ਕਰੇ।
ਜੇ ਕਿਸੇ ਭਰਾ ਨੇ ਸੌਦਾ ਕਰ ਲਿਆ ਤੇ ਫਿਰ ਤਾਂ ਕੀ ਕਹਿਣੇ ਆ। ਬਾਕੀ ਮੇਰੇ ਵੀਰ
ਜਿੰਨਾ ਵੀਰਾਂ ਬਰੀਡ ਤੇ ਕੰਮ ਕਰਨਾ, ਬਰੀਡ ਤੇ ਝੋਟੀ ਰੱਖਣ ਵਾਲੀ ਆ।
ਅਰੇ ਚੰਗੀ ਆ ਹੈਂ। ਆਹ ਵੇਖੋ ਜੀ।
ਇਹੋ ਜਿਹੀ ਝੋਟੀ ਦਾ ਗਾੜੀ ਜਿਹੜਾ ਕੋਈ ਬੱਚਾ ਹੋਊਗਾ ਉਹਦਾ, ਉਹਦੀ ਹਾਈਟ ਕਿੱਥੇ ਹੋਊਗੀ ਚੰਗੇ ਮਾਲੀ ਤੋਂ ਭਰਾਈ ਹੋਈ ਤੇ।
ਹਾਂ, ਨਹੀਂ ਨਹੀਂ ਚੰਗੀ ਸਪੈਸ਼ਲ ਸ਼ੈ ਹੈਗੇ।
ਆ
ਲਓ ਵੀ ਦੋਸਤੋ, ਇਹ ਐਂਡ ਦੇ ਵਿੱਚ ਤੁਹਾਡੀ ਨਿਗਾਹ ਦੇ ਵਿੱਚੋਂ ਕਢਾਉਣੀ ਸੀਗੀ ਝੋਟੀ। ਲੰਬਾਈ ਲੰਬੂਈ ਐਕਸਟਰਾ ਆਰਡੀਨਰੀ ਆ, ਠੀਕ ਆ ਜੀ। ਬੜੀਆਂ ਘੱਟ ਝੋਟੀਆਂ ਆਪਾਂ ਵੇਖਦੇ ਆ, ਚਲੋ ਏਡੀ ਹਾਈਟ ਕੱਦ ਦੀਆਂ ਤੇ ਏਡੀ ਵੇਲ ਬੂਲ ਦੀਆਂ। ਦਿਨ ਲੈਂਦੀ ਆ, ਬਾਕੀ ਉਹ ਤੁਹਾਨੂੰ ਆਪਾਂ ਸਮਾਂ ਦੱਸ ਹੀ ਦਿੱਤਾ, ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ, ਠੀਕ ਆ ਜੀ। ਸੋ ਪਹਿਲੇ ਸੂਬੇ ਦੇ ਵਿੱਚ ਚਲੋ ਜਿੰਨਾ ਦੁੱਧ ਚਵਾਇਆ, ਜੋ ਵੇਰਵਾ ਰਿਕਾਰਡ ਮਿਲਿਆ, ਉਹ ਤੁਹਾਡੇ ਨਾਲ ਸਾਂਝਾ ਕਰਤਾ। ਤੇ ਇੱਧਰ ਜਿਹੜੀਆਂ ਚਾਰ ਵਹਿੜਾਂ ਤੁਹਾਨੂੰ ਆਪਾਂ ਦਿਖਾਤੀਆਂ ਨੇ, ਸੂਈਆਂ ਦੋ, ਦੋ ਗੱਬਣ। ਸ਼ੇਰੇ ਇੱਕ ਕੰਟੈਕਟ ਨੰਬਰ ਕਰਦੇ ਸਾਂਝੇ ਆਪਣਾ।
ਨੰਬਰ ਰਾਜਵੀਰ ਆਪਣਾ ਉਹ ਹੀ ਸਤੱਤਰ ਇੱਕ ਸੌ ਪੰਜ ਤੇ ਸਤੱਤਰ ਹਜ਼ਾਰ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹਨਾਂ ਨੰਬਰਾਂ ਤੇ ਕਰੋ ਕਾਲ, ਕਰੋ ਗੱਲਬਾਤ। ਮਾਲ ਆਉਂਦਾ ਨਹੀਂ ਤਾਂ ਡੇਲੀ ਰੁਟੀਨ ਦੇ ਵਿੱਚ ਪੁੱਛਗਿੱਛ ਕਰਦੇ ਰਿਹਾ ਕਰੋ। ਵਹਿੜਾਂ ਸਾਫ ਸੁਥਰੀਆਂ ਨੇ, ਪੜਤੇ ਜਾਇਜ਼ ਆ। ਧੰਨਵਾਦ ਸਾਰੇ ਭਰਾਵਾਂ ਦਾ ਜੁੜਨ ਵਾਸਤੇ, ਵੀਡੀਓ ਵੇਖਣ ਵਾਸਤੇ ਤੇ ਸ਼ੇਅਰ ਕਰਨ ਵਾਸਤੇ। ਮਿਹਰਬਾਨੀ।